ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਵਿਤਾ ਸਿੱਖਣ ਜਾ ਰਹੇ ਹਾਂ, ਆਏ ਹਾਂ ਨਿਮਾਣੇ ਭਾਗ ਲਾਉ ਪਾਤਿਸ਼ਾਹ, ਬੰਦਗੀ ਦੀ ਖੈਰ ਝੋਲੀ ਪਾਉ ਪਾਤਿਸ਼ਾਹ। ਇਸ ਕਵਿਤਾ ਦੇ ਜਿਹੜੇ ਲਿਰਿਕਸ ਆ, ਉਹ ਆਪਾਂ ਡਿਸਕ੍ਰਿਪਸ਼ਨ ਬਾਕਸ ਵਿੱਚ ਵੀ ਪਾ ਦਿੰਦੇ ਹੁੰਦੇ, ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੀ ਕਵਿਤਾਵਾਂ 'ਚ ਵੀ ਤੁਸੀਂ ਦੇਖਿਆ ਹੋਊਗਾ। ਜਿਹੜੀ ਇਹ ਕਵਿਤਾ ਦੇ ਲਿਰਿਕਸ ਆ, ਉਹ ਵੀ ਅਸੀਂ ਡਿਸਕ੍ਰਿਪਸ਼ਨ ਬਾਕਸ 'ਚ ਪਾ ਦਾਂਗੇ। ਅੱਗੋਂ ਇਹਦੇ ਲਿਰਿਕਸ ਹੈਗੇ ਆ, ਸਤਿਸੰਗ ਦੀ ਘੜੀ ਕਰਮਾਂ ਵਿੱਚ ਲਿਖ ਦਿਓ, ਸੇਵਾ ਤੇ ਸਿਮਰਨ ਨਾਲ ਸਾਨੂੰ ਤੁਸੀਂ ਗੰਢ ਦਿਓ। ਆਓ ਸੰਗਤ ਜੀਓ, ਸਿੱਖੀਏ।
ਆਏ ਹਾਂ ਨਿਮਾਣੇ ਭਾਗ ਲਾਉ ਪਾਤਿਸ਼ਾਹ, ਆਏ ਹਾਂ ਨਿਮਾਣੇ ਭਾਗ ਲਾਉ ਪਾਤਿਸ਼ਾਹ, ਬੰਦਗੀ ਦੀ ਖੈਰ ਝੋਲੀ ਪਾਉ ਪਾਤਿਸ਼ਾਹ, ਬੰਦਗੀ ਦੀ ਖੈਰ ਝੋਲੀ ਪਾਉ ਪਾਤਿਸ਼ਾਹ।
ਸਤਿਸੰਗ ਦੀ ਘੜੀ
ਕਰਮਾਂ ਵਿੱਚ ਲਿਖ ਦਿਓ, ਸਤਿਸੰਗ ਦੀ ਘੜੀ ਕਰਮਾਂ ਵਿੱਚ ਲਿਖ ਦਿਓ, ਸੇਵਾ ਤੇ ਸਿਮਰਨ ਨਾਲ ਸਾਨੂੰ ਤੁਸੀਂ ਗੰਢ ਦਿਓ, ਸੇਵਾ ਤੇ ਸਿਮਰਨ ਨਾਲ ਸਾਨੂੰ ਤੁਸੀਂ ਗੰਢ ਦਿਓ।
ਸਾਡੇ ਸੁੱਤੇ ਕਰਮ
ਜਗਾਓ ਪਾਤਿਸ਼ਾਹ, ਸਾਡੇ ਸੁੱਤੇ ਕਰਮ ਜਗਾਓ ਪਾਤਿਸ਼ਾਹ, ਬੰਦਗੀ ਦੀ ਖੈਰ ਝੋਲੀ ਪਾਓ ਪਾਤਿਸ਼ਾਹ, ਬੰਦਗੀ ਦੀ ਖੈਰ ਝੋਲੀ ਪਾਓ ਪਾਤਿਸ਼ਾਹ।
ਇਹ ਸੀ ਕਵਿਤਾ। ਆਓ ਸੰਗਤ ਜੀ, ਹੁਣ ਸਲੋ ਸਿੱਖੀਏ।
ਆਏ ਹਾਂ ਨਿਮਾਣੇ, ਆਏ ਹਾਂ ਨਿਮਾਣੇ, ਹਾਂ ਨਿਮਾਣੇ, ਭਾਗ ਲਾਉ ਪਾਤਿਸ਼ਾਹ, ਭਾਗ ਲਾਉ ਪਾਤਿਸ਼ਾਹ।
ਇਹ ਖਾਲੀ ਪੀਸ।
ਆ ਬੰਦਗੀ ਦੀ ਖੈਰ ਝੋਲੀ ਪਾਉ ਪਾਤਿਸ਼ਾਹ।
ਇਹ ਖਾਲੀ ਹੈ।
ਬੰਦਗੀ ਦੀ ਖੈਰ ਝੋਲੀ ਪਾਉ ਪਾਤਿਸ਼ਾਹ।
ਸਤਿਸੰਗ ਦੀ ਘੜੀ।
ਸਤਿਸੰਗ ਦੀ ਘੜੀ।
ਸਤਿਸੰਗ ਦੀ ਘੜੀ।
ਸਤਿਸੰਗ ਦੀ ਘੜੀ ਕਰਮਾਂ ਵਿੱਚ ਲਿਖ, ਕਰਮਾਂ ਵਿੱਚ ਲਿਖ ਦਿਓ, ਦਿਓ।
ਥੋੜਾ ਸਟਾਈਲ ਚ ਬੋਲੋਗੇ ਨਾ, ਬਹੁਤ ਵਧੀਆ ਲੱਗੇਗੀ ਕਵਿਤਾ।
ਸਤਿਸੰਗ ਦੀ ਘੜੀ ਕਰਮਾਂ ਵਿੱਚ ਲਿਖ ਦਿਓ।
ਅੱਗੋਂ।
ਸੇਵਾ ਤੇ ਸਿਮਰਨ ਨਾਲ, ਸੇਵਾ ਤੇ ਸਿਮਰਨ ਨਾਲ ਸਾਨੂੰ ਤੁਸੀਂ ਗੰਢ ਦਿਓ, ਸਾਨੂੰ ਤੁਸੀਂ ਗੰਢ ਦਿਓ।
ਉਹ ਸਾਡੇ ਸੁੱਤੇ ਕਰਮ ਜਗਾਓ ਪਾਤਸ਼ਾਹ। ਆਏ ਹਾਂ ਨਿਮਾਣੇ ਵਾਲੀ ਟਿਊਨ ਤੇ ਹੀ ਇਹ ਸਵਰ ਅਗਲਾ।
ਸਾਡੇ ਸੁੱਤੇ ਕਰਮ ਜਗਾਓ, ਜਗਾਓ ਪਾਤਿਸ਼ਾਹ। ਬੰਦਗੀ ਦੀ ਖੈਰ ਝੋਲੀ ਪਾਓ ਪਾਤਿਸ਼ਾਹ।
ਇਹ ਸੀ ਆਪਣੀ ਕਵਿਤਾ। ਓਕੇ ਸੰਗਤ ਜੀਓ, ਇਹਦੇ ਜਿਹੜੇ ਲਿਰਿਕਸ ਹੈਗੇ ਉਹ ਵੀ ਡਿਸਕ੍ਰਿਪਸ਼ਨ ਬਾਕਸ ਵਿੱਚ ਪਾ ਰਹੇ ਹਾਂ। ਓਕੇ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।